ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ 'ਤੇ ਅਸੀਂ ਵੇਖਿਆ ਹੋਵੇਗਾ ਕਿ ਜਿਹੜੇ ਇਹ ਆਪਣੇ ਆਪ ਨੂੰ ਸੰਤ ਸਾਧ ਕਹਾਉਂਦੇ ਨੇ, ਮਹਾਂਪੁਰਖ ਕਹਾਉਂਦੇ ਨੇ, ਇਹਨਾਂ ਨੇ ਆਪਣੇ ਨਾਂ ਦੇ ਨਾਲ ਇੱਕ ਡਿਗਰੀ ਲਾਈ ਹੁੰਦੀ ਹੈ 108 ਦੀ, ਜਾਂ ਅੱਜ ਕੱਲ੍ਹ ਉਸ ਤੋਂ ਉੱਪਰ ਚਲੀ ਗਈ 1008 ਦੀ, ਐਸੀਆਂ ਡਿਗਰੀਆਂ ਲਾਈਆਂ ਹੁੰਦੀਆਂ। ਵੈਸੇ ਤਾਂ ਇਹ ਸਾਰੀਆਂ ਡਿਗਰੀਆਂ ਹੀ ਹਨ, ਆਪੇ ਹੀ ਲਾਈਆਂ ਹੋਈਆਂ, ਕਿਤੇ ਕਿਸੇ ਪ੍ਰਮਾਣਿਤ ਸੰਸਥਾ ਵੱਲੋਂ, ਕੋਈ ਯੂਨੀਵਰਸਿਟੀ ਵੱਲੋਂ ਤਾਂ ਨਹੀਂ ਮਿਲੀਆਂ। ਸੰਤ, ਸਾਧ, ਮਹਾਂਪੁਰਖ, Brahmgiani ਸਭ ਸੈਲਫ ਸਟਾਈਲਡ ਹੀ ਨੇ, ਆਪੇ ਹੀ ਆਪਣੇ ਨਾਲ ਲਾਈਆਂ ਹੋਈਆਂ। ਇਸ ਤਰ੍ਹਾਂ ਇਹਨਾਂ ਵਿੱਚ ਇੱਕ ਡਿਗਰੀ ਜਿਹੜੀ ਹੈ 108 ਦੀ ਵੀ ਲਾਈ ਜਾਂਦੀ ਹੈ, 1008 ਦੀ ਵੀ ਲਾਈ ਜਾਂਦੀ ਹੈ। ਦਾਸ ਦੇ ਮਨ ਵਿੱਚ ਜਿਗਿਆਸਾ ਪੈਦਾ ਹੋਈ ਵੀ ਇਹ 108 ਜਿਹੜੀ ਹੈ ਇਹ ਕੀ ਹੈ, ਇਹਦੇ ਬਾਰੇ ਪਤਾ ਕੀਤਾ ਜਾਏ। ਮੈਨੂੰ ਇਹ ਮੰਨਣ ਦੇ ਵਿੱਚ ਕੋਈ ਸ਼ਰਮ ਨਹੀਂ ਕਿ ਸਾਡੇ ਵੀ ਬਜ਼ੁਰਗ ਇੱਕ ਡੇਰੇਦਾਰਾਂ ਦੇ ਜਾਇਆ ਕਰਦੇ ਸਨ ਔਰ ਅਸੀਂ ਵੀ ਬਚਪਨ ਦੇ ਵਿੱਚ ਜਾਂਦੇ ਰਹੇ ਹਾਂ, ਸਾਨੂੰ ਵੀ ਜਾ ਕੇ ਮੱਥੇ ਟਿਕਾਉਂਦੇ ਰਹੇ ਨੇ। ਇਹ 'ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਖਸ਼ਿਸ਼ ਹੋਈ, ਉਹਨਾਂ ਦੀ ਮਿਹਰ ਹੋ ਗਈ, ਉਹਨਾਂ ਦੀ ਸ਼ਰਨ ਦੇ ਵਿੱਚ ਆ ਗਏ ਕਿ ਸਤਿਗੁਰੂ ਨੇ ਕੁਝ ਇੱਕ ਗਿਆਨ ਦੀਆਂ ਕਿਰਨਾਂ ਦਾਸ ਦੀ ਝੋਲੀ 'ਚ ਵੀ ਪਾ ਦਿੱਤੀਆਂ ਅਤੇ ਸਾਰੀ ਸੱਚਾਈ ਸਮਝ ਲੱਗ ਗਈ, ਭਟਕਣਾ ਬੰਦ ਹੋ ਗਈ। ਮੈਂ ਜਿਹੜੇ ਡੇਰੇ ਦੀ ਆਪ ਜੀ ਨੂੰ ਗੱਲ ਕਰ ਰਿਹਾ ਕਿ ਬਚਪਨ ਦੇ ਵਿੱਚ ਜਾਂਦੇ ਰਹੇ ਹਾਂ, ਉੱਥੇ ਇੱਕ ਸੰਤ ਜੀ ਮਹਾਰਾਜ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਬਚਪਨ ਤੋਂ ਉੱਥੇ ਆਏ ਮੇਰੇ ਸਾਹਮਣੇ ਹੀ, ਮੇਰੇ ਕੋਲੋਂ ਉਮਰ ਦੇ ਵਿੱਚ ਛੋਟੇ ਵੀ ਸਨ ਅਤੇ ਜਿਹੜੇ ਵੱਡੇ ਜਿਨ੍ਹਾਂ ਨੂੰ ਮਹੰਤ ਸਾਹਿਬ ਕਿਹਾ ਜਾਂਦਾ ਸੀ ਉਹ ਚੜ੍ਹਾਈ ਕਰ ਗਏ ਅਤੇ ਉਹਨਾਂ ਦੀ ਗੱਦੀ ਦੇ ਉੱਤੇ ਉਹ ਬੈਠ ਗਏ। ਉਹ ਵੀ ਆਪਣੇ ਨਾਂ ਦੇ ਨਾਲ 108 ਦੀ ਉਪਾਧੀ ਲਿਖਦੇ ਸਨ ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਜੀ ਇਹ ਤੁਹਾਡੇ ਨਾਂ ਨਾਲ ਜਿਹੜਾ 108 ਲਿਖਿਆ ਜਾਂਦਾ ਹੈ ਇਹਦਾ ਕੀ ਮਤਲਬ ਹੈ? ਉਹ ਕਹਿਣ ਲੱਗੇ, ਭਾਈ ਸਾਹਿਬ ਤੁਹਾਨੂੰ ਸੱਚ ਦੱਸੀਏ ਜੀ, ਸਾਨੂੰ ਨਹੀਂ ਜੇ ਪਤਾ, ਇਹ ਮਹਾਂਪੁਰਖਾਂ ਨਾਲ ਲਿਖਿਆ ਜਾਂਦਾ, ਪਹਿਲਾਂ ਵੱਡੇ ਮਹਾਂਪੁਰਖਾਂ ਨਾਲ ਲਿਖਿਆ ਜਾਂਦਾ ਸੀ, ਹੁਣ ਅਸੀਂ ਉਹਨਾਂ ਦੀ ਗੱਦੀ 'ਤੇ ਬੈਠੇ ਹਾਂ, ਸਾਡੇ ਨਾਂ ਨਾਲ ਲਿਖਿਆ ਜਾਂਦਾ, ਇਹ ਪਵਿੱਤਰ ਹੁੰਦਾ। ਕੋਈ ਤਸੱਲੀ ਨਹੀਂ ਹੋਈ। ਇੱਕ ਦੋ ਬੰਦਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕੋਈ ਖਾਸ ਪਤਾ ਨਹੀਂ ਲੱਗਾ। ਇੱਕ ਬੜੇ ਉੱਘੇ ਵਿਦਵਾਨ ਬ੍ਰਾਹਮਣ ਨੂੰ ਮੈਂ ਪੁੱਛਿਆ, ਪੰਡਿਤ ਨੂੰ, ਕਿ ਭਾਈ ਇਹ 108 ਦੀ ਡਿਗਰੀ ਜਿਹੜੀ ਹੈ ਸਾਡੇ ਸਿੱਖ ਵੀ ਲਾਉਂਦੇ ਨੇ, ਤੁਹਾਡੇ ਵੀ ਲਾਉਂਦੇ ਨੇ, ਇਹਦਾ ਮਤਲਬ ਕੀ ਹੈ? ਉਹ ਕਹਿਣ ਲੱਗਾ ਜੀ ਸਾਡੇ 107 ਧਰਮ ਗ੍ਰੰਥ ਨੇ, 4 ਵੇਦ, 6 ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, 52 ਉਪਨਿਸ਼ਦ, ਇਹ 107 ਸਾਡੇ ਧਰਮ ਸ਼ਾਸਤਰ ਨੇ, ਧਰਮ ਗ੍ਰੰਥ ਨੇ, ਤੇ ਇਹਦੇ ਨਾਲ ਗਾਇਤਰੀ ਮੰਤਰ ਸਾਡੇ ਬੜਾ ਪਵਿੱਤਰ ਸਮਝਿਆ ਜਾਂਦਾ ਹੈ। ਜਿਸ ਨੂੰ ਇਹਨਾਂ ਅੱਠਾਂ ਦਾ ਪੂਰਨ ਗਿਆਨ ਹੋਵੇ ਨੇ, ਜਿਹਨੇ ਸਾਰੇ ਅੱਠੇ ਪੜ੍ਹੇ ਹੋਣ, ਇਹਨਾਂ ਨੂੰ ਸਮਝਿਆ ਹੋਵੇ, ਉਹਨੂੰ 108 ਦੀ ਡਿਗਰੀ ਆਪਣੇ ਨਾਂ ਨਾਲ ਲਾਉਣ ਦਾ ਅਧਿਕਾਰ ਮਿਲ ਜਾਂਦਾ ਹੈ। 108 ਦਾ ਭਾਵ ਇਹ ਹੈ ਕਿ ਉਹਨੇ 4 ਵੇਦ, 6 ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, 52 ਉਪਨਿਸ਼ਦ ਤੇ ਗਾਇਤਰੀ ਮੰਤਰ ਇਹ ਚੰਗੀ ਤਰ੍ਹਾਂ ਪੜ੍ਹਿਆ ਸਮਝਿਆ ਹੋਇਆ। ਇਹ 108 ਲਿਖਣ ਦਾ ਭਾਵ ਹੀ ਹੈ ਕਿ ਜੇ 108 ਲਿਖਿਆ ਹੋਇਆ ਤਾਂ ਉਹਨੇ ਸਾਰੇ ਪੜ੍ਹੇ ਹੋਏ ਨੇ। ਮੈਂ ਬੜਾ ਹੈਰਾਨ ਹੋਇਆ ਕਿ ਸਾਡੇ ਜਿਹੜੇ ਸਿੱਖ ਰੂਪ ਦੇ ਵਿੱਚ ਸੰਤ ਬਣੇ ਫਿਰਦੇ ਨੇ, ਆਪਣੇ ਆਪ ਨੂੰ ਸਿੱਖ Brahmgiani ਅਖਵਾਉਂਦੇ ਨੇ, ਉਹ ਕਿਸ ਦਾਅਵੇ ਨਾਲ ਇਹ ਲਿਖ ਰਹੇ ਨੇ? ਇਹ ਸੱਚਾਈ ਜੇ ਇਹ 108 ਦੀ। ਪਹਿਲੀ ਗੱਲ ਤੇ ਕਿ ਜਿਨ੍ਹਾਂ ਦੇ ਨਾਂ ਨਾਲ ਲਿਖਿਆ ਹੋਇਆ ਉਹਨਾਂ ਸ਼ਾਇਦ ਇਹ ਸਾਰੇ 108 107 ਜਿਹੜੇ ਆ ਗ੍ਰੰਥ ਨੇ ਇਹ ਵੇਖੇ ਵੀ ਨਾ ਹੋਣ, ਪੜ੍ਹੇ ਦੀ ਗੱਲ ਤਾਂ ਦੂਰ ਦੀ ਹੈ। ਤੇ ਜੇ ਪੜ੍ਹੇ ਵੀ ਹੋਣ ਤੇ ਤਾਂ ਸਿੱਖੀ ਨਾਲ ਕੀ ਸੰਬੰਧ ਹੈ? ਕਿਸੇ ਇੱਕ ਦਾ ਵੀ ਵਿੱਚ ਸਿੱਖ ਕੌਮ ਨਾਲ ਨੇੜੇ ਤੇੜੇ ਦਾ ਵੀ ਸੰਬੰਧ ਨਹੀਂ, ਲੇਕਿਨ ਨਹੀਂ, 108 ਲਿਖਿਆ ਹੋਇਆ। ਹੁਣ ਤੇ ਇਹ ਡਿਗਰੀ ਵੱਧ ਕੇ ਜਿਹੜੀ 1008 ਹੋ ਗਈ। ਮੈਂ ਜਿਸ ਬ੍ਰਾਹਮਣ ਨੂੰ ਇਹ ਪੁੱਛਿਆ ਸੀ 108 ਬਾਰੇ, ਉਹਨੂੰ ਮੈਂ 1008 ਬਾਰੇ ਵੀ ਪੁੱਛਿਆ। ਉਹ ਕਹਿਣ ਲੱਗਾ ਜੀ ਵੀ ਸਾਡੇ ਤਾਂ 1008 ਕੋਈ ਨਹੀਂ ਲਾਉਂਦਾ ਤੇ ਮੈਨੂੰ ਇਹਦਾ ਪੂਰਾ ਗਿਆਨ ਨਹੀਂ। ਲੇਕਿਨ ਉਹਨੇ ਕਿਹਾ, ਕਹਿਣ ਲੱਗਾ ਜੀ ਹੋ ਸਕਦਾ ਕਿ ਦੁਨੀਆ ਦੇ ਸਾਰੇ ਧਰਮ ਗ੍ਰੰਥ ਜਿਹੜੇ ਨੇ ਜੇ ਉਹ ਇਕੱਠੇ ਕਰ ਲਓ ਤੇ ਉਹਨਾਂ ਦੀ ਗਿਣਤੀ 1008 ਹੋਵੇ, ਤਾਂ ਕਰਕੇ ਲਾਈ ਜਾਂਦੀ ਹੋਵੇ। ਉਹ ਵੀ ਇਸ ਬਾਰੇ ਨਿਸ਼ਚਿਤ ਨਹੀਂ ਸੀ, ਪੱਕਾ ਨਹੀਂ ਸੀ। ਇਹ ਹਾਲ ਜੇ। ਇੱਕ ਸਾਡੀ ਕੌਮ ਦੇ ਵਿੱਚ ਹੀ ਇੱਕ ਹੋਰ ਬਾਬਾ ਹੋਇਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਮੇਰੇ ਕਿਸੇ ਮਿੱਤਰ ਨੇ ਉਹਨੂੰ ਸਵਾਲ ਕੀਤਾ, ਭਾਈ ਸੁਖਵਿੰਦਰ ਸਿੰਘ ਸਬਰਾ, ਜਿਨ੍ਹਾਂ ਨੇ ਸੰਤਾਂ ਦੇ ਕੌਤਕ ਕਿਤਾਬ ਲਿਖੀ 7 ਵੋਲੀਅਮ ਦੇ ਵਿੱਚ, ਕਿ ਜੀ ਇਹ 108 ਦੀ ਜਿਹੜੀ ਡਿਗਰੀ ਲਿਖੀ ਜਾਂਦੀ ਹੈ ਇਹਦਾ ਕੀ ਮਤਲਬ ਹੈ? ਉਹ ਕਹਿੰਦੇ ਜੀ ਇਹਦਾ ਮਤਲਬ ਹੈ ਜਿਵੇਂ ਅਸੀਂ ਕਿਸੇ ਲਫ਼ਜ਼ ਨੂੰ ਦੋ ਵਾਰੀ ਕਹਿਣਾ ਹੋਵੇ, ਬਾਰ-ਬਾਰ ਕਹਿਣਾ ਹੋਵੇ, ਤੇ ਉਹਦੇ ਨਾਲ ਲਫ਼ਜ਼ ਲਿਖ ਕੇ ਤੇ ਨਾਲ ਦੋ ਲਾ ਦਿੰਦੇ ਹਾਂ, ਭਾਵੇਂ ਲਫ਼ਜ਼ ਜਿਹੜਾ ਦੋ ਵਾਰੀ ਪੜ੍ਹਨਾ। ਤੇ 108 ਦਾ ਮਤਲਬ ਹੈ ਜਿਵੇਂ ਸ੍ਰੀ ਲਿਖਿਆ ਹੋਇਆ ਤੇ ਨਾਲ 108 ਲਿਖਿਆ ਹੋਇਆ, ਤੇ ਇਹਦਾ ਮਤਲਬ ਹੈ 108 ਵਾਰੀ ਸ੍ਰੀ ਜਿਹੜਾ ਉਹ ਪੜ੍ਹਨਾ। ਇਕੱਲਾ ਸ੍ਰੀ ਇੱਕੋ ਲਫ਼ਜ਼ ਹੀ 108 ਵਾਰੀ ਪੜ੍ਹਨਾ, ਉਹਦੀ ਕੀ ਮਹੱਤਤਾ ਹੋਏਗੀ?
ਇੱਕ ਐਸਾ ਭਰਮ ਜਾਲ ਜਿਹਦਾ ਕੋਈ ਆਧਾਰ ਨਹੀਂ, ਜਿਹਦਾ ਧਰਮ ਨਾਲ ਕੋਈ ਸੰਬੰਧ ਨਹੀਂ, ਘੱਟੋ ਘੱਟ ਸਿੱਖੀ ਨਾਲ ਨੇੜੇ ਤੇੜੇ ਦਾ ਕੋਈ ਸੰਬੰਧ ਨਹੀਂ। ਔਰ ਫਿਰ ਵੱਧ ਰਿਹਾ 108 ਤੋਂ, ਇਹ ਬ੍ਰਾਹਮਣਾਂ ਦਾ ਤਾਂ 108 ਸੀ, ਹੁਣ ਅਸੀਂ ਉਹਨਾਂ ਤੋਂ ਪਿੱਛੇ ਥੋੜ੍ਹੀ ਹਾਂ, ਅਸੀਂ ਅੱਗੇ ਜਾਣਾ। 1008 ਲੱਗ ਗਿਆ, ਕੱਲ੍ਹ ਨੂੰ ਹੋ ਸਕਦਾ ਕੋਈ ਇਸ ਤੋਂ ਅੱਗੇ ਲਾ ਲਵੇ, ਇਸ ਤੋਂ ਅੱਗੇ ਕੰਮ ਵੱਧ ਜਾਏ। ਇਹ ਸੱਚਾਈ ਹੈ ਇਹਨਾਂ ਚੀਜ਼ਾਂ ਦੀ। ਸਾਵਧਾਨ ਹੋਈਏ, ਸੁਚੇਤ ਹੋਈਏ, ਅੱਖਾਂ ਬੰਦ ਬੰਦ ਕਰਕੇ ਨਾ ਫੋਲੋ ਕਰੀ ਜਾਈਏ ਕਿਸੇ ਨੂੰ। ਆਪਣੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਪੜ੍ਹੀਏ, ਉਹ ਗਿਆਨ ਲਈਏ, ਜੀਵਨ ਸਫਲਾ ਹੋ ਜਾਏਗਾ। ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।